ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਪਹਿਲਾਂ ਭੈਣ ਦੇ ਲੰਨੋ ਤਿੰਨ ਚਾਰ ਜਣੇ ਮੋੜ ਤੇ ਬੈਠੇ ਰਹੇ। ਅੱਜ ਲਾਸਟ ਦਿਨ ਸੀ, ਕੰਮ ਬਣ ਜੇ। ਹੇ ਮਾਤਾ ਚੌੜੀ ਮੋਰੀ ਵਾਲੀਏ, ਅੱਜ ਕੰਮ ਬਣ ਜੇ।
ਪਾਲਿਆ ਓਏ, ਉਹ ਪਾਲਿਆ।
ਉਹ ਤੇਰਾ ਬੇੜਾ ਬਹਿ ਜਾ ਉਹ ਤੇਰਾ।
ਕੀ ਗੱਲ ਹੋ ਗਈ?
ਉਹ ਅੱਜ ਲਾਸਟ ਦਿਨ ਸੀ, ਤੂੰ ਕਿਉਂ ਬੋਲ ਮਾਰਤਾ ਮੈਨੂੰ?
ਉਹ ਬੋਲ ਤਾਂ ਮੈਂ ਤਾਂ ਡਿੱਕੀ ਜਾਂਦਾ ਕਿਹੜੇ ਵੇਲਿਆਂ ਦਾ ਯਾਰ, ਮੈਂ ਤਾਂ ਚੂਕੜਾ ਧੋ ਕੇ ਪਾਣੀ 'ਚ ਭਿਉਂ ਕੇ ਰੱਖ ਰੱਖਿਆ।
ਤੂੰ ਕਿੱਧਰ ਡਿੱਕੀ ਜਾਂਦਾ ਯਾਰ?
ਉਹ ਮੈਂ ਕਿਹਾ ਜੋਤ ਲਾਊਂ ਮੈਂ ਵੀ।
ਤੂੰ ਕਾਹਦੀ ਜੋਤ ਲਾਏਗਾ?
ਉਹ ਉਹੀ ਕੰਮ ਤੈਨੂੰ ਦੱਸਿਆ ਤਾਂ ਹੈ, ਖੜ ਜਾ, ਚੱਲਦੇ ਆਂ।
ਉਹੀ ਬੋਲ ਮਾਰਤਾ ਪਿੱਛੋਂ ਯਾਰ।
ਆ ਐਂ ਕਰੀ।
ਹਾਂ।
ਮੈਂ ਦੇਖ ਲਾ ਤੇਰੇ ਨਾਲ ਅੱਜ ਲਵਾ ਕੇ ਨਾ ਮੇਰੇ ਨਾਲ ਨਾ ਪੂਰ ਚੜਾ ਦੀ। ਹੁਣ ਜਿਹੜੇ ਮੇਰੇ 4 ਦਿਨ ਰਹਿ ਗਏ, ਬਣੂ ਕੰਮ ਭਲਾ ਮੇਰਾ? ਚੂਕੜਾ ਧੋਈ ਫਿਰਦਾ ਮੈਂ ਤਾਂ।
ਤੇਰੇ 3-4 ਦਿਨ ਹੋ ਗਏ, 3 ਦਿਨ ਰਹਿ ਗਏ, 7 ਦਿਨ ਲਾਉਣਾ ਸੀ।
ਚੱਲ ਫਿਰ ਤੂੰ 3 ਦਿਨ ਤਾਂ ਲਵਾ ਦੀ।
ਉਹ ਮੇਰਾ ਲਾਸਟ ਦਿਨ ਸੀ, ਤੂੰ ਬੋਲ ਕਿਉਂ ਮਾਰਤਾ ਯਾਰ ਮਗਰੋਂ?
ਚੱਲ ਬੋਲ ਮੈਂ ਪੁੱਠਾ ਲੈ ਲੈਣਾ ਆ, ਤੂੰ ਮਗਰ ਵਗ ਜਾ ਪੁੱਠਾ।
ਐਂ ਬੋਲ ਪੁੱਠਾ ਆਜੂ ਯਾਰ।
ਹੋਰ ਕਿਵੇਂ? ਉਹ ਐ ਨਹੀਂ ਕੋਈ ਡਰ ਹੁੰਦਾ।
ਚੱਲ ਆ ਜਾ ਤੁਰਿਆ।
ਮੈਂ ਤਾਂ ਹੁਣ ਆਏ ਆ ਨਾ।
ਹਾਂ।
ਮੈਂ ਤਾਂ ਆਪ ਜੋਤ ਜੇ ਕੋਈ ਊਂ ਓਪਰਾ ਬੰਦਾ ਬੋਲ ਮਾਰੇ ਫੇਰ ਹੁੰਦਾ।
ਇਹ ਐਂ ਹੁੰਦਾ ਵਾ?
ਹਾਂ, ਊਂ ਨਹੀਂ ਕੋਈ ਡਰ ਹੈ।
ਚੱਲ ਫੇਰ ਤਾਂ ਚੰਗੀ ਗੱਲ ਆ।
ਮੈਂ ਤਾਂ ਭਰਾਵਾ ਗੰਗੋ ਬੁੜੀ ਤੇ ਅੱਖਾ।
ਗੰਗੋ ਤੇ?
ਹਾਂ, ਭਾਵਾਂ ਜੀ ਦੇਸੀ ਘਿਓ ਲਿਆਉਣਾ ਪਾਈਆ ਪਾਈਆ ਜੋਤ ਖਾ।
ਤੇ ਪਹਿਲਾਂ ਤੂੰ ਪਿਆਰੋ ਤੇ ਰੱਖੀ ਬੈਠਾ ਸੀ ਯਾਰ।
ਓਏ ਉਹ ਅੱਡਾ ਮੈਂ ਹੁਣ ਬਦਲ ਲਿਆ ਰਾਤਾ।
ਅੱਛਾ, ਤਿੰਨ ਦੀਵਿਆਂ ਬਾਅਦ ਇਰਾਦਾ ਬਦਲਿਆ ਤੂੰ ਹੈਂ?
ਓਏ ਐਂ ਹੁੰਦਾ ਇਹ ਲਾਸਟ ਤਾਈਂ ਕੋਈ ਮਸਲਾ।
ਐ ਲਾਸਟ ਤੱਕ ਨਹੀਂ, ਇੱਕ ਇੱਕ ਮੱਥ ਕੇ ਰੱਖੇ ਸੱਤ ਤੱਕ।
ਇੱਕੋ ਹੀ?
ਹਾਂ।
ਫੇਰ 7 ਦਿਨਾਂ ਦਾ ਕੀ ਫਾਇਦਾ, ਸੱਤ ਗਾਹਕ ਤਾਂ ਹੋਣ।
ਐ ਸੱਤ ਗਾਹਕ ਕਿਵੇਂ ਹੋਣਗੇ ਬਾਬਾ ਯਾਰ?
ਇੱਕੋ ਹੀ?
ਇੱਕੋ ਮਥਣੀ ਸੀ।
ਭੈਣ ਦੇ ਲੰਨੇ ਆਹ ਕੰਮ ਨੂੰ ਜਾਂਦੇ ਆ, ਠੀਕ ਹੈ। ਨਾਲ ਪਾਲਾ ਇਹਦੇ ਨਾਲ ਸਾਡੇ ਵਾਲਾ ਚੌਰੀਆ ਦੇਖ ਕੀ ਕਰਤੂਤਾਂ ਕਰਦਾ। ਮੈਂ ਕਿਹਾ ਕਿੱਧਰ ਜਾਂਦਾ ਇਹ, ਅੱਜ ਫੜਦੇ ਇਹਨੂੰ, ਮੈਂ ਗੜੂ ਇਹਦੀ ਭੈਣ। ਕੰਮ ਵੇਲੇ ਮੇਰਾ ਸਾਲਾ ਕਹਿ ਦੂ ਮੇਰੇ ਗੋਡੇ ਦੁਖਦੇ ਆ, ਹੁਣ ਦੇਖ ਅੱਧੀ ਰਾਤ ਗਿਆ। ਕੋਈ ਨੀ, ਚਲੋ ਪੁੱਤ ਮੈਂ ਲੈਣਾ ਚਾਲ ਤੁਹਾਡੀ। ਮੈਂ ਵੀ ਅੱਜ ਵਿੜਕਤੀ ਸੀ, ਮੈਨੂੰ ਪਤਾ ਸੀ ਉਹ ਰੋਜ਼ ਜਾਂਦਾ, ਅੱਜ ਵੀ ਜਾਊ।
ਫਿਰ ਕਿਹੜੀ ਅੱਜ ਮੱਥ ਲੈਣਾ?
ਅੱਜ ਕਿਵੇਂ ਯਾਰ, ਤੂੰ ਪਹਿਲੇ ਦੀਵੇ ਤੋਂ ਮਥਣੀ ਸੀ ਜਿੱਦੇ ਪਹਿਲਾ ਦਿਨ ਲਾਉਣ ਗਿਆ ਸੀ।
ਮੈਂ ਭੁੱਲ ਜਾਂਦਾ ਵੀ ਕਿਹੜੀ ਮੱਥੀ ਸੀ।
ਬਸ ਓਏ।
ਉਹ ਜਿਹੜੀ ਦੇਖ ਲੈਣਾ ਮੇਰੀ ਉਹ ਹੀ ਰੀਲ ਚੜ ਜਾਂਦੀ ਆ।
ਫਿਰ ਤੇਰਾ ਤਾਂ ਕੋਈ ਥੇਈ ਬਾਰੇ ਹੀ ਹੈ ਨਹੀਂ ਇਸ ਹਿਸਾਬ ਨਾਲ।
ਕਿਉਂ ਥੀ ਵਾਰ ਇਹਨੂੰ ਕੀ ਹੈ ਜਰਾ, ਪਾਗਲੇ ਦੀ ਸੁੱਖ ਚੀਜ਼ ਨਹੀਂ ਦੇਣੀ, ਆਪਣਾ ਕੰਮ ਬਣ।
ਤੇ ਫਿਰ ਇੱਕ ਤੇ ਰਹਿ ਯਾਰ ਬਾਬਾ।
ਓਏ ਫਿਰ ਐਂ ਕਰ।
ਹੂੰ।
ਨਾ ਗੰਗੋ ਨਾ ਪਿਆਰੋ, ਤੂੰ ਦੇਖੇ ਕੰਮ ਨਹੀਂ ੜਾ ਕੇ ਨਾ।
ਅੱਛਾ ਮੈਂ ਤੂੰ ਪਰੇ ਚੱਲ ਕੰਮ ਸਾਲਾ ਕੰਮ ਦਾ।
ਉਹ ਇਸੇ ਕੰਮ ਮਾਰੀ ਮੈਂ ਘਿਓ ਗਲੀ ਜਾਂਦਾ।
ਘਿਓ ਵਾਲੀ ਐ ਨਾ। ਅੱਛਾ ਮੇਰੇ ਤੇ ਅੱਖ ਰੱਖੀ ਬੈਠਾ ਤੂੰ।
ਸੀਸੀ ਤੇਰੇ ਕੋਲੇ ਆ, ਲੱਗਦਾ ਕੀ ਆ ਕੰਜਰ ਦਿਆ।
ਇਹ ਤਾਂ ਜੋਤ ਲਾਉਣ ਜਾਣਾ ਹੈ। ਹਾਂ
ਅੱਛਾ, ਉਹ ਤਾਂ ਮੈਂ ਤੇਰੀ ਗੱਲ ਮੰਨ ਗਿਆ, ਮੈਂ ਕਿਹਾ ਲੱਗਦਾ ਚਟਾਕਾ ਹੀ ਲੱਗੂ।
ਆਹ ਚਟਾਕਾ ਲੱਗੂ ਨਾਲੇ ਹੋਰ।
ਕੰਬਲ ਮੇਰੇ ਕੋਲੇ ਇੱਥੇ ਪਏ ਨੇ ਦੋਨੇ।
ਤੂੰ ਮੈਥੋਂ ਲਫੇੜੇ ਨਾ ਖਾ ਲਈ।
ਓਏ ਆਸਦੇ ਆ ਤੇਰੇ ਨਾਲ।
ਐਂ ਕਰ, ਤੂੰ ਕਿੱਥੇ ਜੇ ਲਾਏਂਗਾ ਪਹਿਲਾਂ ਤਿੰਨ ਦਿਨ?
ਹੈਂ, ਜਿੱਥੇ ਤੂੰ ਉੱਥੇ ਹੀ ਲਾਊਂ।
ਤਿੰਨ ਦਿਨ ਕਿੱਥੇ ਜੇ ਲਾ ਕੇ ਆਇਆ ਮੈਨੂੰ ਹੈ?
ਨਾ ਅੱਕ ਚੱਕ ਚ।
ਅੱਕ ਚ
ਹਾਂ, ਜਿੱਥੇ ਤੂੰ ਲੜੋ ਤੂੰ ਚਾਰ ਉਂਗਲਾਂ ਦੀ ਫਰਕ ਆ ਉਹਦੇ ਪਾਸੇ।
ਇੱਧਰਲੇ ਪਾਸੇ?
ਹਾਂ,
ਮੈਂ ਤਾਂ ਉੱਥੇ ਥਾਈ ਕੋਲੇ ਲਾ ਕੇ ਆਉਣਾ।
ਭਲਾ ਤੇਰਾ ਕੋਈ ਕੰਮ ਬਣਿਆ, ਝਾਕਾ ਝੁੱਕਾ ਦਿੰਦੀ ਆ?
ਹਾਂ ਮੇਰੇ ਤੇ ਇੱਕ ਮਥੀ ਹੋਈ ਹੈ।
ਬਣੇ ਤੈਨੂੰ ਅੱਗੇ ਨਾਲ ਲੱਗਦਾ ਕੋਈ ਮਾੜਾ ਮੋਟਾ?
ਹਾਂ ਪੂਰਾ ਫਰਕ ਹੈ।
ਅੱਛਾ, ਬੱਤੀ ਲੰਮੀ ਕਰਕੇ ਲਾਇਆ ਕਰ ਜਿਹੜੀ ਚੱਲੇ ਸਾਰੀ ਰਾਤ।
ਹਾਂ ਪੂਰੀ ਸਾਰੀ ਰਾਤ ਪੂਰਾ ਦੀਵਾ ਵੀ ਮੈਂ ਫੁੱਲ ਭਰ ਕੇ ਆਉਣਾ ਹੁੰਦਾ।
ਬਸ ਉਹਨੂੰ ਕਹਦੇ ਬਾਬਾ ਕਿਹੜਾ ਫੋ ਪਾਈ ਜੇ, ਜਿਹੜਾ ਚੂਕੜੇ ਤੇਲ ਪਾਉਣਾ ਇਹੋ ਜੀ ਕਰ ਦੂੰ ਕਹਦੇ।
ਬਣੂਆ ਬਣੂਆ ਕੰਮ ਯਾਰ, ਬਣੇ ਕਿਵੇਂ ਨਾ ਬਣੂਆ ਬਣੂਆ ਕੰਮ ਕਰੂਗੀ ਮਾਤਾ ਭਲੀ, ਤੂੰ ਪਰਵਾਹ ਨਾ ਕਰ ਯਾਰ।
ਹਾਂ, ਕਿਹੜਾ ਕਦੇ ਹੱਥ ਜਲਾ। ਅੱਛਾ, ਸਾਡੇ ਤਾਂ ਮੈਂ ਪੁੱਛਿਆ ਸੀਗਾ ਇੱਕ ਸਿਆਣਿਆਂ ਨਾਲ ਹੈਗੀ ਜਾਣ ਪਛਾਣ ਜੀ, ਉਹ ਤਾਂ ਮੈਨੂੰ ਕਹਿੰਦਾ ਯਾਰ, ਕਹਿੰਦਾ ਤੇਰਾ ਫੌ ਕਹਿੰਦਾ ਛੇਤੀ ਪਊ ਉਹ ਦੂਜੇ ਮੁੰਡੇ ਨਾਲੋਂ।
ਹੂੰ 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 ਅੱਛਾ ਤੂੰ ਹੋਰ ਬਾਬੇ ਕੋਲੇ ਵਗ ਗਿਆ ਹੈ?
ਉਹ ਪੁੱਛਣ ਦਾ ਤਾਂ ਕੀ ਡਰ ਆ, ਉਹ ਕਹਿੰਦਾ
ਫਿਰ ਇੱਕ ਤੇ ਯਕੀਨ ਤਾਂ ਰੱਖ ਲੈਂਦਾ ਯਾਰ।
ਉਹ ਤੇ ਤਾਂ ਹੈਗੀ ਹੈਗਾ।
ਹਾਂ
ਉਹਨੇ ਮੈਨੂੰ ਦੱਸ ਪਾਈ ਆ, ਉਹ ਕਹਿੰਦਾ ਤੇਰਾ ਪਾਲੇ ਨਾਲੋਂ ਕੰਮ ਛੇਤੀ ਬਣੂ, ਕਹਿੰਦਾ ਤੇਰੇ ਸਿਰ ਤੇ ਕਾਲੀ ਮੋਰੀ ਵਾਲੀ ਚੱਲਦੀ ਆ, ਕਹਿੰਦਾ ਇਹ ਤਾਂ ਫਿਰ ਛਪਾਟੇ ਪੱਟ ਦੂ।
ਚੰਗਾ ਤੂੰ ਫਿਰ ਨਾ ਫਿਰ ਉਹਨੇ ਦੱਸਿਆ ਕੀ ਹੈ ਫਿਰ?
ਉਹ ਕਹਿੰਦਾ ਕਾਲੀ ਮੋਰੀ ਵਾਲੀ ਨਾਲ ਖੜੀ ਹੈ ਤੇਰੇ,
ਨਾ ਨਾ ਰਾਤ ਨੂੰ ਕੁਛ ਕਰਨ ਵਾਸਤੇ ਕੀ ਦੱਸਿਆ ਫਿਰ ਉਹਨੇ?
ਬਸ ਆ ਤੇਰੇ ਵਾਲੀ ਜੋਤ ਵਾਲਾ ਆਹੀ ਆਹੀ ਬਸ ਲਾਸਟ ਦੇ ਮਠਿਆਈ
ਅੱਛਾ ਆਹੀ। ਕਿੰਨੀ
ਸੱਤ ਭਾਂਤੀ।
ਕਿੰਨੀ?
ਉਹ ਤਾਂ ਆਪਦੀ ਸ਼ਰਤ ਆ ਯਾਰ,
ਤੂੰ ਤਾਂ ਕਿਹੜੀ ਮਠਿਆਈ ਵੰਡੇਗਾ, ਮੈਨੂੰ ਤਾਂ ਲੱਗਦਾ ਨਹੀਂ, ਮੈਨੂੰ ਤਾਂ ਲੱਗਦਾ ਨਹੀਂ ਕਿਹੜੀ ਮਠਿਆਈ ਵੰਡੇਗਾ ਯਾਰ ਤੂੰ।
ਹੁਣ ਉੱਥੇ ਟੋਕਰਾ ਦੋ ਟੋਕਰੇ ਧਰਨੇ ਆ ਕਿ ਯਾਰ ਇਹ ਗੱਲ ਮੰਨੇ ਕਿ ਨਾਰੋ ਤੇ ਅੱਖ ਰੱਖ ਲਾ।
ਹਾਂ ਹੁਣ ਹੋਰ ਬਦਲ ਜਾਂਦਾ ਜਾਂਦਾ।
ਨਹੀਂ ਆਇਆ ਖਰਚ ਵੀ ਕਰੀ ਜਾਣਾ ਫਿਰ ਮੈਂ।
ਹਾਂ ਉੱਥੇ ਜੋ ਜੋ ਦੀਵਾ ਲਾਏਗਾ ਉੱਥੇ ਹੋਰ ਬਦਲ ਨਹੀਂ ਕੋਈ।
ਓਏ ਆਇਆ ਤਾਂ ਤੇਰੀ ਗੱਲ ਮੰਨ ਗਿਆ, ਉਹ ਮੈਂ ਕਿਹਾ ਖਰਚ ਵੀ ਕਰੀ ਜਾਂਦੇ ਫਿਰ ਕਿ ਨਹੀਂ।
ਹਾਂ ਕੋਈ ਯਾਰ ਇੱਕ ਤੇ ਤਾਂ ਰਹਿ ਬਾਬਾ ਯਾਰ, ਤੇਰੀ ਉਹੀ ਗੱਲ ਆ।
ਉਹ ਤਾਂ ਤੇਰੀ ਗੱਲ ਮੰਨੇ, ਗੱਲ ਤਾਂ ਉਹ ਭਰਾਵਾ ਇਹ ਪੱਕੀ ਆ, ਕਈ ਬੰਦਾ ਤਾਂ ਮੈਂ ਪੁੱਛ ਵੀ ਲਿਆ ਤੇ ਫੇਰ ਭਾਈ ਦੇਖੋ ਕੰਮ ਬਣੇ ਜਾਂ ਜਈ ਬਣੇ।
ਹੂੰ ਹੂੰ ਓਏ ਬਣੂਆ ਯਾਰ, ਗੱਲ ਕਰ ਗੱਲ ਕਰ, ਤੂੰ ਇੱਕ ਤੇ ਨਹੀਂ ਰਹਿੰਦਾ ਬਾਬਾ।
ਹੈਂ, ਉਹ ਇੱਕ ਤੇ ਤਾਂ ਹੁਣ ਆਏ ਆ ਯਾਰ ਵੀ ਤੁਰੇ ਵੀ ਫਿਰਦੇ ਆ, ਰਾਤਾਂ ਗਾਲਦੇ ਆ।
ਹੂੰ ਹਾਂ
ਮੈਂ ਤਾਂ ਘਰੋਂ ਮਸਾਂ ਉੱਠ ਕੇ ਉਹਨਾਂ ਮੇਰੇ ਬੁੰਡ ਤੇ ਪਾਈਆਂ, ਪਤਾ ਲੱਗ ਗਿਆ ਸਾਡੇ ਵਾਲੇ ਬੰਤ ਨੂੰ।
ਤੂੰ ਤਾਂ ਬੈਠਕ 'ਚ ਹੀ ਪੈਣਾ ਉਰਲੀ 'ਚ।
ਉਹ ਪਈਆਂ ਤਾਂ ਹਾਂ ਉੱਪਰ ਆਉਣੇ ਆ, ਕਈ ਵਾਰੀ ਉੱਠ ਖੜਦਾ ਰਾਤ ਨੂੰ।
ਇਹ ਉਹ ਐਂ ਕਿੱਧਰ ਉੱਠਦਾ ਉਹ, ਐਂ ਕਿੱਧਰ ਉੱਠਦਾ, ਉਹਨੂੰ ਐਂ ਪਿਆ ਚੱਲ ਉਧਰ ਬੁੜਾ ਹੈਂ।
ਹੈਂ, ਪਿਆ ਤਾਂ ਹੈ ਬੜਾ ਲੁੱਚਾ, ਬੜਾ ਲੁੱਚਾ ਐਵੇਂ ਲੱਗਦਾ ਤੈਨੂੰ।
ਹੂੰ ਤੇ ਪਹਿਲਾਂ ਕੋਈ ਕੀਤੇ ਹੋਣਗੇ ਕਾਂਡ ਫਿਰ ਤਾਂ ਤਾਈਓ ਉਹ ਦੇਖਦਾ ਹੋਊ, ਤਾਈਓ ਦੇਖਦਾ ਹੋਊ ਉਹ ਤੈਨੂੰ।
ਪਹਿਲਾਂ ਤਾਂ ਕਿਹੜੇ ਕਾਂਡ ਕਰਕੇ ਬਸ ਸੋਡੇ ਵਾਲੀ ਬੁੜੀ ਨਾਲ ਨਹਾਉਣ ਗਿਆ ਸੀ ਕਿਰਾ ਮੈਂ।
ਹੂੰ ਕਿਵੇਂ
ਮੈਂ ਕਿਹਾ ਪਹਿਲਾਂ ਤਾਂ ਕਿਹੜੇ ਕਰਤੇ, ਪਹਿਲਾਂ ਤਾਂ ਬਸ ਐਂ ਹੁੰਦਾ ਸੀ।
ਸਾਡੇ ਵਾਲੀ ਕਿਵੇਂ ਕਹਿੰਦਾ ਸੀ?
ਮੈਂ ਕਿਹਾ ਪਤਾ ਹੀ ਆ ਆਪਣਾ ਇੱਕੋ ਹੀ ਪਰਿਵਾਰ ਸੀ।
ਭੈਣ ਦੇ ਲੰਨ ਕਰਦੇ ਕੀ ਆ, ਉਹ ਕੋਲੇ ਸੀਸੀ ਆ ਉਹਦੇ ਸਰੋਂ ਦੇ ਤੇਲ ਵਾਲੀ।
ਗੱਲ ਹੀ ਨਹੀਂ ਸਮਝ ਚ ਆਉਂਦੀ ਕਿ ਸਾਡੇ ਵਾਲਾ ਦੂਜੇ ਲੋਟ ਹੋ ਰਿਹਾ ਕਿ ਪਾਲਾ। ਚੱਲ ਦੇਖਦੇ ਆ, ਅੱਜ ਫੜਾਂਗੇ ਉੱਤੋਂ, ਕੰਮ ਹੀ ਕੱਢ ਲਾਂਗੇ। ਦੇਖਦੇ ਆ ਚੱਲ ਸਾਡੇ ਵਾਲੇ ਦੀ ਮੈਂ ਲੈਣਾ ਚਾਲ। ਕੰਮ ਵੇਲੇ ਭਾਵੇਂ ਦਾ ਲੰਨ ਕਹਿ ਦੂ, ਮੇਰੇ ਤਾਂ ਬਾਈ ਗੋਡੇ ਦੁਖਦੇ ਆ ਯਾਰ। ਹੁਣ ਦੇਖ ਭੱਜਿਆ ਗਿਆ। ਹਾਂ, ਮੈਂ ਤਾਂ ਡੀਕੀ ਜਾਂਦਾ ਸੀ ਪਾਲਿਆ ਤੈਨੂੰ ਕਦੋਂ ਦਾ। ਉਹ ਭਾਵੇਂ ਦੀ ਫੁੱਦੀ ਪਾਣੀ ਲਾਉਣ ਜਾਣਾ ਸੀ ਡੀਕਣ ਨੂੰ।
ਹਾਂ, ਇੱਕੋ ਪਰਿਵਾਰ ਤਾਂ ਸੀਗਾ ਹੀ ਸੀਗਾ ਪਹਿਲਾਂ ਤੋਂ।
ਹਾਂ, ਇੱਥੇ ਲਾ ਚੱਲ ਕੇ।
ਹੂੰ। ਨਾ ਨਾ, ਉੱਥੇ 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 ਚੱਲਾਂਗਾ।
ਛਾਵੀਂ ਥਾਈਂ, ਛਾਵੀਂ ਥਾਈਂ ਆ ਜਾ।
ਹਾਂ ਹਾਂ, ਸਾਵੇਂ ਥਾਂ।
ਓਏ ਆਏਂ ਦੋ ਜਣਿਆਂ ਦਾ ਫਰਕ ਆ, ਗੱਲਾਂ ਕਰਦੇ ਤੁਰਿਆ, ਇਕੱਲੇ ਨੂੰ ਡਰ ਜਾਣਾ।
ਇੱਕ ਨੂੰ ਹੋਰ ਇਕੱਲੇ ਨੂੰ ਤਾਂ ਕੁੱਤੇ ਵੀ ਪੈ ਸਕਦੇ ਆ ਬਾਬਾ। ਹੂੰ।
ਹਾਂ, ਕੋਈ ਪਤਾ ਨਹੀਂ।
ਬਾਕੀ ਊਂ ਡਰ ਲੱਗਦਾ ਭੈਣ ਦੇ ਲੰਨ ਦਾ ਰਾਤ ਨੂੰ।
ਉਹ ਭੈਣ ਚੋਦਾ ਦੇਖ ਲਾ,
ਹੂੰ
ਲੱਕੜ ਦੇ ਮੰਜੇ ਦੇ ਪਾਵੇ 'ਚ ਜਿਹੜਾ ਮਤਲਬ ਵੀ ਸ਼ੇਰ ਪਾ ਭੈਣ ਜਿੰਨਾ ਸੰਨ ਹੁੰਦਾ, ਉਹਨੇ ਸੰਨ ਪਿੱਛੇ ਕੀ ਪਾਪੜ ਵੇਲਦਾ ਬੰਦਾ ਹਨਾ।
ਹੂੰ। ਤੂੰ ਤੇਰੀਆਂ ਲੱਤਾਂ ਤਾਂ ਸੇਵਿਆਂ ਚ ਹੈ, ਤੂੰ ਵੱਧ ਮੇਰੇ ਤੋਂ ਵੱਧ ਤੂੰ ਪਾਪੜ ਵੇਲਦਾ।
ਉਹ ਨਹੀਂ ਐਂ ਮਾੜਾ ਕੀ ਹੈ ਜੇ ਕੋਈ ਫੌ ਪਈ ਜੇ,
ਹੂੰ। ਹਾਂ, ਤੇਰਾ ਫੌ ਤਾਂ ਪੈਣਾ ਚਾਹੀਦਾ ਜ਼ਰੂਰ।
ਮਾੜਾ ਕੀ ਹੈ ਕਮਲਿਆ।
ਹਾਂ, ਮੇਰੇ ਵਰਗਾ ਤਾਂ ਚੱਲ ਮੰਨਿਆ ਯਾਰ, ਤੇਰਾ ਫੌ ਜ਼ਰੂਰ ਪਵੇ ਹਨਾ।
ਓਏ ਆਇਆ ਜੇ ਘੰਟਾ ਲੇਟ ਪੈ ਜਾਂਗੇ ਫੇਰ ਕੀ ਹੈ ਯਾਰ, ਕੰਮ ਤਾਂ ਬਣੇ।
ਹੂੰ। ਲੇਟ ਪੈ ਜਾਂਗੇ ਨਾਲੇ ਹੋਰ। ਇੱਕ ਗੱਲ ਹੋਰ ਆ ਯਾਰ ਬਾਬਾ, ਤੂੰ ਖੜਦਾ ਕਿਉਂ ਨਹੀਂ ਕਿਤੇ?
ਹਾਂ,
ਮੈਨੂੰ ਇਹ ਗੱਲ ਦੱਸ ਪਹਿਲਾਂ।
ਕਿਤੇ ਕਿੱਥੇ ਖੜਾ,
ਕਿਤੇ ਕਿਸੇ ਤੇ, ਕਿਤੇ ਕਿਸੇ ਤੇ, ਕਿਤੇ ਪਿਆਰੋ ਤੇ ਕਿਤੇ।
ਉਹ ਹਿਸਾਬ ਦੇਖਣਾ ਪੈਂਦਾ ਡੋਡੀ।
ਹਾਂ, ਹੈਂ, ਐਂ ਥੋੜੀ ਹੁੰਦਾ ਹੁੰਦਾ ਯਾਰ।
ਨਹੀਂ ਨਹੀਂ, ਦੇਖਣਾ ਪੈਂਦਾ।
ਹੂੰ ਹੂੰ।
ਮੈਂ ਫਿਰ ਨਿਗਾਹ ਮਾਰਦਾ ਨਾ ਵੀ ਕਿੱਧਰ ਠੀਕ ਆ ਕੰਮ। ਮੈਂ ਪਿਆ ਸੋਚੀ ਜਾਂਦਾ ਰਹਿਣਾ ਵੀ ਕਿਹੜੇ ਪਾਸੇ ਚੱਲ ਗਏ।
ਹਾਂ ਹਾਂ ਹਾਂ, ਜੇ ਕੋਈ ਹੋਰ ਦੀ ਹੋਰ ਤੇ ਹੋ ਜਾਏਗਾ।
ਇੱਕ ਹੋਰ ਆ, ਮੈਨੂੰ ਉਹਨੇ ਬਾਬੇ ਨੇ ਦੱਸਿਆ ਵੀ ਨਾਂ ਲੈ ਕੇ ਨਾ ਪੈਂਦਾਂ ਵਾਲੇ ਪਾਸੇ ਸਿਰ ਕਰ ਲਈ, ਉਹਨੂੰ ਸੁਪਨੇ ਆਉਣ ਲੱਗ ਜਾਂਦੇ ਆ ਬੁੜੀ ਨੂੰ ਜਿਹੜੀ ਯਾਦ ਕਰੇਗਾ।
ਹੂੰ ਹੂੰ। ਕਿਹਨੂੰ? ਅੱਛਾ,
ਉਹ ਹੋਰ ਬਾਈ, ਕਿੱਧਰ ਫਿਰਦਾ ਕੰਜਰ ਦੇ ਅੱਧੀ ਰਾਤ?
ਠੀਕ ਆ ਬਾਈ। ਓਏ ਸ਼ਰਾਬੀ ਹੋ ਗਿਆ ਬਾਈ, ਇਹਨੂੰ ਛੱਡ ਕੇ ਆਉਣਾ।
ਸ਼ਰਾਬੀ ਦਾ ਕਾਹਨੂੰ ਹੋ ਗਿਆ, ਮੈਨੂੰ ਪਤਾ ਹੀ ਹੈ ਤੂੰ ਕਿਹੜੇ ਕੰਮ ਚੱਲੇ ਐ, ਇਹ ਤਾਂ ਬਹਾਨਾ ਹੈ।
ਓ ਯਾਰ
ਹਾਂ,
ਨਹੀਂ ਬਹਾਨਾ ਯਾਰ,
ਉਹ ਪਤਾ ਮੈਂ ਤੈਨੂੰ ਜਾਣਦਾ ਚੰਗੀ ਤਰ੍ਹਾਂ। ਵਗ ਜਾ ਵਗ ਜਾ ਕੰਜਰਿਆ, ਲੇਟ ਨਾ ਹੋ ਜੀ।
ਖੜ ਜਾ, ਤੇਰਾ ਖੁੰਡਾ ਖੋ ਕੇ ਨਾ ਮੈਂ ਤੇਰੇ ਮਾਰੂ।
ਆ ਖੂਨ, ਵਗ ਜਾ ਵਗ ਜਾ, ਜਾਣਦਾ ਮੈਂ ਤੈਨੂੰ। ਛੱਡਿਆ ਛੱਡਿਆ, ਬਾਹਲਾ ਆਊਟ ਹੋ ਰਿਹਾ ਤਾਂ ਕਿਤੇ ਡਿੱਗ ਪਏ।
ਹਾਂ,
ਇਹ ਕਿਹੜੇ ਬਾਬੇ ਨੇ ਦੱਸਤਾ?
ਇਹ ਬਾਬੇ ਮੈਨੂੰ ਸੁੰਬਾ ਦਾਸ ਨੇ ਦੱਸਿਆ ਸੀ ਕਿਹੜਾ।
ਇਹ ਮੇਲਾ ਹੋਰ ਕੋਲੇ ਵਗ ਗਿਆ ਹੋਏਗਾ ਫਿਰ ਇਸ ਹਿਸਾਬ ਨਾਲ ਤੂੰ।
ਉਹ ਨਹੀਂ, ਉਹਦੇ ਕੋਲ ਤਾਂ ਪਹਿਲੇ ਦਿਨੋਂ ਹੀ ਜਾਨਾ, ਉਹਦੇ ਕੋਲ ਤਾਂ ਪਹਿਲੇ ਦਿਨੋਂ ਹੀ ਜਾਨਾ ਮੈਂ।
ਹਾਂ, ਲੈ ਆ ਗਿਆ ਬਾਹਰ, ਮੈਂ ਤਾਂ ਕਹਿੰਦਾ ਇੱਧਰ ਦੀ ਵੜ
ਇੱਧਰ ਹੀ ਬੜਾ।
ਵੜ ਯਾਰ ਇੱਧਰ, ਬੂਟੇ ਤਾਂ ਇੱਧਰ ਹੀ ਆ ਉਹ।
ਆਹੋ, ਐਂ ਗੱਲ ਕਰਦਾ, ਇੱਥੇ ਹੀ ਲਾਈ ਸੀ ਓਏ।
ਕੱਲ ਉੱਥੇ ਲਾਈ ਸੀ ਬਾਬਾ। ਓਏ ਓਏ, ਹੈਂ,
ਉਰੀ ਲਿਆ ਫਿਰ, ਉਰੀ ਲਿਆ। ਇੱਥੇ ਰੋੜਾ ਜੀ ਬਾਹਲਾ ਸੁੱਟ ਗਏ ਓਏ।
ਲੈ
ਬਹੁਤ ਕੇ ਟਕਿਆਈ ਨਾਲ
ਚੂੰਗੜਾ ਕਿੱਥੇ ਤੇਰਾ?
ਚੂਕਦਾ ਤਾਂ ਸੀਗਾ।
ਹੈਂ, ਕੱਢ ਫਿਰ।
ਭੈਣ ਦੇ ਲੰਨ ਇੱਧਰ ਜਿੰਮ ਕਰਨੀ ਕਿੱਧਰ ਵੜ ਕੇ ਕਰਦੇ ਕੀ ਆ? ਕਿੱਥੇ ਕਮਰੇ ਚ ਆਏ ਨੂੰ, ਇੱਥੇ ਕਮਰਾ ਵੀ ਕਿਸੇ ਨੂੰ ਪਤਾ ਵੀ ਨਾ ਲੱਗ ਜੇ। ਚੱਲ ਦੇ ਵੜ ਗਏ ਅੰਦਰ ਹਨਾ, ਕੋਡੇ ਕੋਡੇ ਜਿਹੇ। ਦੇਖਦੇ ਆ ਕੀ ਕਰਦੇ ਆ ਫਿਰ। ਮਤਲਬ ਇੱਧਰ ਬੈਠੇ ਇੱਥੇ ਭੈਣ ਦੇ ਲੰਨ ਇਹ ਕੀ ਕਰੀ ਜਾਂਦੇ ਆ? ਭੈਣ ਦੇ ਲੰਨ ਕਰੀ ਕੀ ਜਾਂਦੇ ਆ ਇਹ? ਚੱਲ ਦੇਖਦੇ ਆ ਕੀ ਬਣਾਉਂਦੇ ਆ।
ਪਾਲਿਆ ਪਾਲਿਆ ਮੈਂ ਲਾਉਂ।
ਹਾਂ, ਇਕੱਠੇ ਲਾਵਾਂਗੇ ਬਾਬਾ, ਇਕੱਠੇ।
ਓਏ ਨਹੀਂ
ਭੈਣ ਦੇ ਲੰਨ ਕਰਦੇ ਕੀ ਆ? ਨਾ ਪਤਾ ਮੈਂ ਲਾਊਂ ਮੈਂ ਲਾਊਂ।
ਮੈਂ ਤੇਰਾ ਫਰਕ ਸਿਆਣਾ ਬੰਦਾ ਸਿਆਣਾ ਹੀ ਹੁੰਦਾ ਕਮਰਿਆ।
ਹਾਂ ਹਾਂ ਤੂੰ ਸਿਆਣਾ ਹੈ।
ਖੜ ਜਾ ਖੜ ਜਾ ਖੜ ਜਾ, ਮੇਰੇ ਵਾਲਾ ਤੇਲ ਕਿਉਂ ਪਾਈ ਜਾਂਦਾ ਯਾਰ?
ਓਏ ਮੈਂ ਤਾਂ ਇੱਕੋ ਹੀ ਗੱਲ ਆ ਯਾਰ।
ਨਾ ਨਾ ਭਰਾਵਾ, ਆਪਦਾ ਲਿਆਂਦਾ ਨਹੀਂ ਤੂੰ।
ਉਹ ਮੈਂ ਭੁੱਲਿਆ ਆ ਘਿਓ ਪਾਉਣਾ ਹੁੰਦਾ ਮੈਂ।
ਉਹ ਨਾ ਮੈਂ ਉਦੋਂ ਪਹਿਲਾਂ ਫਿਰ ਮੇਰੀ ਗੱਲ ਸੁਣ ਲੈ, ਖੜ
ਉਹ ਜਾਂ ਤੇਲ ਹੀ ਆ ਯਾਰ, ਲਾ ਪਾ ਲੈਂਦੇ।
ਹਾਂ ਦੇ ਦੇ।
ਜਾ, ਮੇਰੀ ਗੱਲ ਸੁਣ ਲੈ, ਪਹਿਲਾਂ ਮੈਂ ਲਾਉਂ, ਉਦੋਂ ਬਾਅਦ ਚਾਹੇ ਪਾ ਲੂਗਾ।
ਚੱਲ ਤੂੰ ਲਾ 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 ਲਾ।
ਹਾਂ ਖੜ ਜਾ, ਫਿਰ ਤੂੰ ਤੇਲ ਤਾਂ ਲਿਆਉਣਾ ਸੀ ਆਪਦਾ ਯਾਰ,
ਉਹ ਮੈਂ ਘਿਓ ਲਿਆਉਣਾ ਨਾ ਭੁੱਲਿਆ ਆ।
ਤੂੰ ਘਿਓ ਲਿਆਉਂਦਾ
ਉਹ ਭੁੱਲ ਗਿਆ ਯਾਰ।
ਇਹ ਭੈਣ ਦੇ ਲੰਨ ਦੀਵੇ ਕਾਹਦੇ ਲਾਈ ਜਾਂਦੇ ਆ?
ਤੂੰ ਯਾਰ, ਫੇਰ ਉਹੀ ਗੱਲ।
ਉਹ ਚੱਲ ਚੱਲ ਤੂੰ ਚੱਲ ਪਾ ਲਾ ਪਾ ਲਾ
ਨਾ ਮੈਂ ਆਪਦਾ ਖੜ ਜਾ ਪਹਿਲਾਂ।
ਕੋਈ ਤੀਵੀਂ ਤੂਵੀਂ ਦਾ ਜੁਗਾੜ ਕਰਦੇ ਆ।
ਪਾ ਲਾ ਪਾ ਲਾ। ਕੰਮ ਮੇਰੇ ਦਿਨ ਫਿਰ ਤਿੰਨ ਰਹਿ ਗਏ ਦੋ
ਤੇਰੇ ਤਿੰਨ ਅੱਜ ਚੌਥਾ ਪੰਜਵਾਂ ਦਿਨ, ਅੱਜ
ਅੱਛਾ
ਦੋ ਮੰਨ ਤੇਰਾ ਕੰਮ ਬਣ ਗਿਆ।
ਦੋ ਰਹਿ ਗਏ, ਮੇਰਾ ਤਾਂ ਅੱਜ ਲਾਸਟ ਸੀ।
ਹਾਂ ਹਾਂ ਤੇਰਾ ਵੀ ਬਣੂ ਬਣੂ ਕਿਉਂ ਨਾ। ਦੇ।
ਮੈਂ ਯਾਰ ਕਿ ਹੋਰੋਂ ਕਰਾਂ 7 ਦਿਨ ਹੋਰ ਲਾ ਲਾਂ, ਦੋ ਅੜ ਜਾਣੀਆਂ
ਹਾਂ
ਹਾਂ
ਅੱਛਾ, ਐਂ ਅੜਨਗੀਆਂ ਹੈ।
ਹੋਰ ਨਾਲੇ ਤੂੰ ਕਹੇ
ਇਹ ਤੈਨੂੰ ਕਿਹਨੇ ਦੱਸਤਾ ਮੈਨੂੰ ਐਂ ਦੱਸ ਪਹਿਲਾਂ।
ਅੜ ਜਾਣੀ ਅੜ ਜਾਣੀ, ਕੋਈ
ਖੜ ਜਾ ਯਾਰ, ਪਹਿਲਾਂ
ਉਹ ਯਾਰ
ਅੜਾਉਣਾ ਪੁੱਤ।
ਮੈਂ ਲਾਊਂ ਯਾਰ।
ਚੱਲ ਤੂੰ ਪਹਿਲਾਂ ਤੂੰ ਲਾ ਲਾ।
ਹਾਂ
ਨਹੀਂ ਤੂੰ ਲਾ ਪਹਿਲਾਂ, ਤੇਰਾ ਹੱਕ ਹੈ।
ਇਹ ਬਾਬਾ ਚੂਕੜਾ ਦਾਸ, ਇਹ ਬੱਤੀ ਮਾਤਾ।
ਹਾਂ ਭੈਣ ਦਾ ਲੰਨਾ ਸ਼ਰਮ ਨਹੀਂ ਆਉਂਦੀ।
ਹਾਂ
ਲੈ ਐਂ ਕਰ, ਆ ਬੱਤੀ ਭਿਉਂ ਲਾ ਬਾਬਾ ਓਏ,
ਲੈ ਆਏ ਕਰੀ ਹੁਣ ਕਰਮ ਵਾਲਗੇ, ਕਾਲੀ ਮੋਰੀ ਵਾਲਗੇ, ਲੈ ਆਏ ਕਰੀ ਹੁਣ ਕਰਨਾ ਗੱਡਿਆ ਜਾਵੇ।
ਹਾਂ
2 ਦਿਨ ਤਾਂ ਲੰਘਣ ਨਾ,
ਗੱਡੂ ਕਰਨਾ ਮੈਂ ਆ ਗਿਆ ਪੁੱਤ।
ਦੋ ਦਿਨ ਤਾਂ ਭੈਣ ਨਾ ਹੁਣ ਆਉਂਦੇ ਨੂੰ ਐ ਕਰੇ ਵੀ ਪਾ ਦਾ ਜੱਫਾ।
ਆ ਲੈ ਆ ਲੈ।
ਕਿਹੜੀ ਤੇ ਨਾਰੋ ਤੇ ਰੱਖਾਂ ਅੱਖ ਯਾਰ।
ਹਾਂ ਹਾਂ ਨਾਰੋ ਤੇ।
ਹਾਂ ਹੁਣ ਹੋਰ ਬਦਲ ਦੇ, ਹਾਂ ਹੁਣ ਹੋਰ ਬਦਲ ਦੇ।
ਹੈਂ ਉਹ ਜੰਗੋ ਤਾਂ ਐ ਬੰਤ ਨੇ ਲਈ ਹੋਈ ਉਹਦੀ।
ਆ ਜਦੋਂ ਨੂੰ ਲਾਏਗਾ ਇੱਕ ਹੋਰ ਬਦਲ ਦੀ ਚੰਗਾ।
ਨਹੀਂ ਨਹੀਂ ਨਾਰੋ ਨਾਰੋ ਤੇ
ਆ ਗਿਆ ਪੁੱਤ, ਮੈਂ ਲਵਾਉਣਾ ਕੋਈ ਨਹੀਂ ਤੈਨੂੰ।
ਇਹ ਬਾਬਾ ਚੂਕੜਾ ਦੇਵਤਾ ਨਾਰੋ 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 ਤਿੰਨ ਵਾਰੀ ਕਹਿੰਦੇ ਹੁੰਦੇ ਆ ਨਾ ਓਏ।
ਹਾਂ ਹਾਂ
ਨਾਰੋ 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 ਤੇ ਜੰਗੋ
ਲੈ ਬਾਬਾ ਮੋਰੀ ਦੱਸ
ਤੇ ਤੇਰਾ ਨਾਂ ਪਿਆਰੋ, ਤਿੰਨੇ ਚਾਰੇ ਇਕੱਠੀਆਂ ਇਕੱਠੀਆਂ ਬਾਬਾ,
ਮੈਨੂੰ
ਹਾਂ ਹਾਂ
ਦੀਪੋ ਦਾ ਕਰੀ ਹੱਲ ਮੈਨੂੰ।
ਤਿੰਨੇ ਚਾਰੇ ਇਕੱਠੀਆਂ।
ਐਡੀ ਵਾਲੀ ਵੀ ਇੱਧਰ ਖਿੱਚ ਲਈ, ਐਡੀ ਵਾਲੀ ਵੀ ਇੱਧਰ,
ਹਾਂ ਬਣੂ ਕੋਈ ਕੰਮ?
ਇੱਧਰ ਖਿੱਚ ਲਈ, ਇੱਧਰ।
ਹਾਂ ਹਾਂ ਬਣੂ ਬਣੂ ਕੰਮ
ਆ ਕਿੱਧਰ ਆ ਗਿਆ ਪਾਣੀ ਦਾ ਲੌੜੇ। ਕਿਵੇਂ ਬਾਈ?
ਬਣੂ, ਮੈਂ ਕਿਹਾ ਕੰਮ ਆੜਾ ਲਾਈ ਇਹਨਾਂ ਜੰਗੋ।
ਕਾਹਦਾ? ਨਾ ਨਾ, ਇਹ ਤਾਂ ਆਪਾਂ ਬੋਰ ਨਹੀਂ ਲਾਉਣਾ, ਉਹ ਪਾਣੀ ਮਿੱਠੇ ਵਾਸਤੇ ਖਾਜੇ ਦੀ, ਖਾਜੇ ਦੀ ਨਹੀਂ, ਖਾਜੇ ਦੀ ਉਹ ਦੱਸਿਆ ਸੀ ਸਾਨੂੰ।
ਹਾਂ ਤੇਰੀ ਭੈਣ ਦਾ ਫੁੱਦਾ ਲਾਉਣਾ ਬੋਰਾ ਨਾ ਇੱਥੇ ਲਾਉਣਾ ਬੋਰਾ ਨਾ, ਤੂੰ ਕਿੱਧਰ ਲਈ ਫਿਰਦਾ ਓਏ ਇਹਨੂੰ ਨਾਲ?
ਮੈਂ ਤਾਂ ਕੱਲਾ ਆਇਆ ਸੀ, ਇਹ ਮਗਰ ਆ ਗਿਆ।
ਮਗਰ ਭੈਣ ਦਾ ਲੰਨਾ, ਤੈਨੂੰ ਸ਼ਰਮ ਨਹੀਂ ਆਉਂਦੀ?
ਨੇ ਇਹਨਾਂ ਨੇ ਵੀ ਲਾਉਣਾ, ਉਹ ਇਹਨਾਂ ਨੇ ਵੀ ਲਾਉਣਾ ਬੋਰ ਯਾਰ, ਫਿਰ ਉਹੀ ਗੱਲ ਯਾਰ, ਬੋਰ ਕਰਕੇ ਬੋਰ ਕਰਕੇ ਹੋਰ ਆਪਾਂ ਕੀ ਕਰਨਾ?
ਲਾਉਣਾ ਬੋਰ। ਹਾਂ ਖੜੇਗਾ ਕਿਤੇ?
ਕੰਜਰ ਦੇ ਮਾੜਾ, ਓਏ ਮਾੜਾ ਕੰਮ ਨਹੀਂ।
ਭੈਣ ਦਾ ਲੰਨਾ, ਤੇਰੀਆਂ ਸਿਵਿਆਂ 'ਚ ਲੱਤਾਂ ਨੇ।
ਓਏ ਨਹੀਂ, ਬੋਰ ਲਾਉਣਾ ਨਾ ਆਪਾਂ, ਪਾਣੀ ਮਿੱਠਾ ਬਣੂ ਬਾਹਲਾ ਅਸਲ।
ਹਾਂ ਇੱਥੇ ਬੋਰ, ਇੱਥੇ ਲਾਉਣਾ ਬੋਰ।
ਇਹ ਤਾਂ ਕਾਹਨੂੰ ਬਾਬਾ,
ਉਹ ਖਾਜੇ ਦੀ ਹੁੰਦੀ ਆ ਯਾਰ।
ਉਹ ਬੋਰ ਲਾਉਣਾ ਸੀ।
ਹਾਂ ਇਹ ਪਤਾ ਮੈਨੂੰ, ਮੈਂ ਸਾਰਾ ਸੁਣ ਲਿਆ, ਮੈਂ ਇੱਥੇ ਹੀ ਬੈਠਾ ਸੀ।
ਇਹ ਕਿਸੇ ਸਾਨੂੰ
ਕੀ ਸੁਣ ਲਿਆ?
ਹਾਂ ਦੋ ਫਸਣੀਆਂ, ਕਦੇ ਫਲਾਨੀ ਫਸੂ।
ਬਾਬੇ ਨੇ ਦੱਸਿਆ ਸੀਗਾ। ਕਾਹਨੂੰ,
ਕਾਹਨੂੰ ਯਾਰ,
ਹਾਂ
ਉਹ ਤਾਂ ਗੱਲ ਹੀ ਨਹੀਂ।
ਉਹ ਹੁਣ ਸਿਆਣੇ ਬਣੇ ਸੋਹਣੇ ਲੱਗਦੇ ਇਹ ਜੀ ਗੱਲ ਕਰਦੇ ਯਾਰ।
ਗੱਲ ਨਹੀਂ, ਦੇਖ ਦੀਵੇ ਲਾਉਂਦਾ। ਹਾਂ ਮੈਂ ਵੀ ਇਹ ਰੋਜ਼ ਉੱਠ ਕੇ ਜਾਂਦਾ ਕਿੱਧਰ ਆ ਰਾਤ ਨੂੰ?
ਨਾ ਖਰਚਾ ਮੋਟਾ ਕਰ ਜਾ, ਪਾਣੀ ਖਾਰਾ ਨਿਕਲ ਜੇ ਕਿਤੇ ਬੁਝ ਗਈ।
ਹਾਂ ਹਾਂ ਤੂੰ ਮੈਂ ਹੁਣੇ ਕਢਾ ਦੂੰ ਪਾਣੀ, ਘਰੇ ਚੱਲ ਸਾਲਾ ਪਾਣੀ ਦਾ ਮੈਂ ਹੁਣੇ।
ਉਹ ਯਾਰ, ਉਹ ਯਾਰ ਪੁੱਛ ਕੇ ਆਇਆ ਯਾਰ, ਕੜਾਹੀ ਤੇ ਖਰਚ ਕਰ। ਓਏ ਓਏ ਕੰਜਰ ਜਿਹਾ ਕਾਲੀ ਮੋਰੀ ਵਾਲੀ ਲੱਗੀ ਹੋਈ, ਚਲਾ ਕੇ ਮਰੂ।
ਹਾਂ ਹਾਂ ਓਏ ਤੂੰ ਜਾਣਨਾ ਕਹਿਣਾ ਓਏ, ਚੱਲ ਸਾਲਾ
ਓਏ ਹਾਂ ਕਰ ਜਾਨ,
ਖੜ ਜਾਣਾ ਬਾਬਾ, ਜਾਨਾ।
ਉੱਤੇ ਦਾ।
ਰੌਲਾ ਨਾ ਪਾ। ਓਏ ਓਏ ਕਾਹਨੂੰ ਯਾਰ,
ਉਹ ਖੜ ਜਾ,
ਹਾਂ ਮੈਂ ਹੁਣੇ।
ਹਾਏ ਫਿਰ ਉਹੀ ਗੱਲ, ਸਾਨੂੰ ਤਾਂ ਕਈ ਦਿਨ ਹੋ ਗਏ ਯਾਰ ਤੁਰੇ ਫਿਰਦਿਆਂ ਨੂੰ।
ਹਾਂ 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 ਆ ਕੰਮ ਦਾ ਝੋਰਾ ਹੈ।
ਕਿਹੜੇ ਯਾਰ ਕੰਮ ਦਾ ਝੋਰਾ ਯਾਰ ਪਾਲਿਆ, ਮੈਂ ਤਾਂ ਸਮਝ ਹੀ ਨਹੀਂ ਆਉਂਦੀ ਯਾਰ।
ਹਾਂ ਹਾਂ
ਓਏ ਇਹ ਜੀ ਕੋਈ ਗੱਲ ਨਹੀਂ ਹੈ, ਇਹਦਾ ਪਾਣੀ ਮਿੱਠੇ ਵਾਸਤੇ
ਹਾਂ ਮੈਨੂੰ ਕਾਹਨੂੰ ਪਤਾ, ਮੈਂ ਕਾਹਨੂੰ ਕੁਛ ਸੁਣਿਆ।
ਆ। ਯਾਰ ਜੋਤ ਬੁਝਾ ਦੂ ਟੱਪਿਆ,
ਮੈਨੂੰ ਤੇਰੀ ਤਾਂ ਪੱਟੀ
ਹਾਂ
ਉਹ ਟੱਪਿਆ ਜੋਤ ਬੁਝਾ ਦੂ।
ਪੁੱਜ ਗਈ ਬਾਬਾ। ਚੱਲ ਚੱਲ ਚੱਲ,
ਹਾਂ
ਬਸ ਆ ਜਾ ਚੱਲ ਗਏ, ਨਿਬੜ ਗਿਆ, ਹੁਣ ਨਹੀਂ ਲਾਉਣੀ, ਅੱਜ ਲਾਸਟ ਹੀ ਸੀ।
ਤੜਕੇ ਬਣ ਜੂ ਕੰਮ
ਕਾਹਦਾ?
ਕਾਹਦਾ ਕੰਮ ਆ?
ਜਿਹੜਾ
ਉਹ ਤਾਂ ਜਦੋਂ ਯਾਰ ਮਸ਼ੀਨ ਆਊ ਉਦੋਂ ਦੇਖਾਂਗੇ।
ਬਣੂ ਕੰਮ।
ਓਏ ਨਹੀਂ ਯਾਰ, ਇਹੋ ਜਿਹੀ ਗੱਲ ਨਹੀਂ ਹੈ।
ਹਾਂ ਨਾ ਨਾ ਹਾਂ ਮੈਨੂੰ ਕਾਹਨੂੰ ਪਤਾ ਹੈ,
ਤੂੰ ਕਿੱਧਰ ਮੰਗ ਰੱਦੀ ਰਾਤ ਤੁਰਿਆ ਫਿਰਦਾ ਯਾਰ?
ਮੈਂ ਤੇਰੀ ਵਿੜਕਤੀ ਸੀ
ਬਿੜਕ ਨੂੰ ਕੋਈ ਮਾੜਾ ਕੰਮ ਕਰਿਆ ਸੀ?
ਤੇ ਹੋਰ ਕੀ ਕਰਿਆ ਆਹ?
ਆਪਦੀ ਖੇਤੀ ਵਾਸਤੇ ਫਿਰਦੇ ਆ।
ਹਾਂ ਖੇਤੀ ਵਾਸਤੇ ਤੇ ਮਠਿਆਈ ਤਾਂ ਲਿਆਉਣੀ ਸੱਤ ਭੰਤੀ, ਫੇਰ ਕੰਮ ਬਣਦਾ ਹੁੰਦਾ।
ਉਹ ਕਾਂ ਨੂੰ ਉਹ ਨਹੀਂ ਮੋਹਣੀ ਨਹੀਂ, ਉਹ ਤਾਂ ਬਾਈ ਕੋਈ ਬਹਿ ਵਾਲੀ ਗੱਲ ਨਹੀਂ ਹੁੰਦੀ।
ਹਾਂ ਹਾਂ ਨਾ ਨਾ ਮਠਿਆਈ ਲਾਵੇ ਫੇਰ ਬੜੀ ਛੇਤੀ ਕੰਮ ਬਣਦਾ।
ਉਹ ਕਾਂ ਨੂੰ ਯਾਰ ਮਠਿਆਈ ਲਾਵੇ।
ਪਹਿਲੇ ਮੇਰੀ ਗੱਲ ਸੁਣ ਲਾ, ਆ ਖੁੰਡਾ ਦੀ ਨਾ ਬੁੰਡ ਚ ਦੇ ਦੂੰ ਇੰਨਾ, ਜੇ
ਹਾਂ ਹਾਂ, ਐ ਕਿਵੇਂ
ਉਹ ਇਹਨੂੰ
ਦੁਬਾਰੇ ਨੂੰ ਨਾਲ ਲਿਆ।
ਦੇ ਦੇਗਾ ਤੂੰ?
ਇਹ ਤਾਂ ਵਿਚਾਰੇ ਨੇ ਕਹੀ ਨਹੀਂ
ਹਾਂ
ਹਾਂ
ਯਾਰ,
ਕਿਹੇ ਹੀ ਨਹੀਂ
ਮੇਰੇ ਨਾਲ ਤੇਰੀ ਕੋਈ ਗੱਲ ਨਹੀਂ ਬਾਤ ਨਹੀਂ,
ਇਹ
ਗੱਲ। ਕਿਉਂ ਇਹਨੂੰ ਕਿੱਧਰ ਨਾ ਤੂੰ ਇਹਨੂੰ ਕਿੱਧਰ ਮਗਰ ਲਾਈ ਫਿਰਦਾ?
ਤੂੰ ਇਹਦੇ ਨਾਲ ਕਰ ਯਾਰ। ਇਹ ਤਾਂ ਆਪ ਆਇਆ ਉੱਥੋਂ ਬੈਠ ਕੇ ਉੱਠ ਕੇ ਯਾਰ।
ਆ ਪਾਇਆ ਨਾ, ਤੈਨੂੰ ਸ਼ਰਮ ਨਹੀਂ ਆਉਂਦੀ?
ਕਾਹਨੂੰ ਯਾਰ,
ਆ ਆ ਕਾਸ ਨੂੰ ਰੱਖੀ ਐ?
ਉਹ ਕਾਹਦੀ ਯਾਰ ਉਹੀ ਗੱਲਾਂ ਯਾਰ, ਐਵੇਂ ਬੇਇੱਜ਼ਤੀਆਂ ਕਰਾਈ ਜਾਂਦੇ।
ਹਾਂ
ਕੀ ਆ ਭਰਾਵਾ, 1 2 3, ਮੈਂ ਤਾਂ 1 2 3 ਮੇਰੇ ਬਣੇ ਜਮਾ ਨੂਨ ਨਿਕਲ ਆਵੇ ਪਾਣੀ, ਮੈਂ ਨਹੀਂ ਕਰਦਾ, ਮੈਨੂੰ ਲੋੜ ਕੀ ਆ, ਪਾਣੀ ਪਿੱਛੇ ਭੱਜਿਆ
ਹਾਂ ਭੈਣ ਦਾ ਨਾ ਜਿਹੜੀ ਰੱਖੀ ਆ ਉਸ ਤਰ੍ਹਾਂ ਲਵਾ ਦੇ ਦੇ। ਹਾਂ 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 ਕਰਦਾ ਕਿਉਂ ਨਹੀਂ, ਖੜਦਾ ਕਿੱਥੇ ਐ?
ਇਹ ਤਾਂ
ਫਿਰਦਾ ਮੈਂ।
ਹਾਂ ਹਾਂ ਪਤਾ ਹੀ ਆ ਮੈਨੂੰ।
ਬਾਬਾ ਯਾਰ ਸਾਨੂੰ ਦੱਸਿਆ ਸੀਗਾ, ਇੱਕ ਤਾਂ ਤੁਹਾਡੇ ਬੋਰ ਲੱਗਣਾ, ਇੱਕ
ਹਾਂ
ਹਾਂ ਵੀ 7 ਦਿਨ ਅੱਕ ਦੀ ਜੜ ਚ ਲਾਓ ਦੀਵਾ ਤੇ ਲਸਾ ਤੇ ਫਿਰ
ਸਾਡੇ ਲੱਗਣਾ। ਕੌਣ ਅੱਕ ਦੀ ਜੜ ਕਿਹੜੀ ਸੀ ਇੱਥੇ ਯਾਰ?
ਉਹ ਕਾਂ ਯਾਰ
ਐ ਫੇਰ ਬਣੂ ਕੰਮ।
ਲੈ
ਢੋਲਕੀ ਵਾਂਗੂ ਕੁੱਟੀ ਜਾਂਦਾ, ਗੱਲ ਆ ਯਾਰ
ਹਾਂ
ਨਾ ਫਿਰ ਖੜ ਜਾ, ਤੂੰ ਇਹਨੂੰ ਕਹਿਣਾ, ਤੂੰ ਆਪ ਘੱਟ ਕਰੇਗਾ ਮੈਂ ਇਹ
ਕੋਈ।
ਮੈਂ ਕੀ ਕਰਿਆ?
ਤੇ ਗਿਆ ਨਹੀਂ ਪਿੰਡ 'ਚ।
ਓਏ ਇੱਥੇ ਕਾਹਨੂੰ ਰੌਲਾ ਪਾਇਆ
ਕਿੱਥੇ ਗਿਆ ਮੈਂ? ਹਾਂ,
ਕਾਹਨੂੰ ਯਾਰ ਫਿਰ
ਯਾਰ, ਇਹਦਾ ਜਿਹੇ ਜਿਹਾ ਹੈ।
ਮੈਂ ਆ ਸੋਡੇ ਵਾਲੇ ਕੰਮ ਨਹੀਂ ਕਰੇ ਵੀ ਅੱਕ ਦੀਆਂ ਜੜਾਂ 'ਚ ਦੀਵੇ ਲਾਓ।
ਸੱਚਾ ਬਾਈ ਬਿਨਾਂ ਖੜਦਾ ਨਹੀਂ ਬਾਬਾ ਯਾਰ।
ਓਏ ਇਹ ਤਾਂ ਨਾ ਪਾਲਿਆ ਯਾਰ, ਅਸੀਂ ਟਿੱਬੇ ਵਾਲੇ ਖੇਤ ਪਾਉਣੀ ਸੀ ਪਾਈਪ ਲਾਈਨ, ਤੇ ਮੈਨੂੰ ਬਾਬਿਆਂ ਨੇ ਦੱਸਿਆ ਹੀ ਸੁੰਬਾਦਾਸ ਨੇ।
ਹਾਂ ਹੂੰ ਹਾਂ, ਬਾਬੇ ਨੇ ਦੱਸਿਆ ਵੀ ਅੱਕ ਦੀ ਅੱਜ 7 ਦਿਨ ਦੀਵਾ ਲਾ, ਫੇਰ ਕੰਮ ਬਣੂ।
ਉਹ ਲੈ ਫੇਰ ਉਹੀ ਗੱਲ।
ਕਾਹਨੂੰ ਲੈ ਫਿਰ ਇਹ ਜਦਿਆਈ ਨਹੀਂ ਛੱਡਦਾ ਯਾਰ।
ਹਾਂ ਹਾਂ, ਨਾ ਨਾ, ਤੂੰ ਤਾਂ ਬੋਰ ਲਾਉਣਾ, ਇਹਨੇ ਭੈਣ ਦੀ ਖੁਦ ਕਿਹੜੀ ਸਮਰਸੀਬਲ ਲਾਉਣੀ ਹੈ?
ਅਸੀਂ ਉਹ ਇਹਨੇ ਲਾਉਣਾ
ਉਹ ਮੈਂ ਵੀ ਲਾਉਣਾ ਹੈ।
ਹਾਂ, ਲਾਉਣਾ ਹੈ।
ਸਬਜ਼ੀ ਵਾਸਤੇ, ਸਬਜ਼ੀ ਵਾਸਤੇ ਲਾਉਣਾ,
ਹਾਂ, ਲਾਉਣਾ
ਹਾਂ
ਦੋ ਕਨਾਲਾਂ ਲਾਇਆ ਕਰੂ।
ਸਬਜ਼ੀ ਵਾਸਤੇ।
ਬਈ ਛੋਟੀ ਮੋਟਰ ਲਾਉਣੀ, ਛੋਟੀ।
ਹਾਂ
ਹਾਂ
ਓਏ ਇੱਕ ਮੈਂ ਤੈਨੂੰ ਦੱਸਾਂ,
ਹੂੰ
ਆ ਤੇਲ ਦੀ।
ਆਪਣੇ ਤਾਂ ਹੀ ਨਹੀਂ ਅਕਲ ਹੁੰਦੀ, ਆਪਣੇ ਆਪ ਦੀ ਨਹੀਂ ਕੰਮ ਬਣਦੇ ਘਰ ਤੋਂ।
ਹਾਂ ਹਾਂ, ਆਪਦੀ
ਹਾਂ
ਹਾਂ ਘਰੋਂ ਹੀ ਨਹੀਂ ਬਣ ਜਾਂਦੇ, ਨਹੀਂ ਸਰਦਾਰ ਬਣਾ ਦਿਆਂ ਮੈਂ।
ਆਪਦੇ। ਹਾਂ, 3 ਦਿਨ ਰਹਿ ਗਏ ਹੁਣ, ਉਹਦਾ ਕਿਵੇਂ ਕਰੇਗਾ?
ਆਪਾਂ ਨੂੰ ਕੀ ਭਾਈ ਨੂਨ ਨਿਕਲਿਆ ਵੀ ਆਪਾਂ ਤਾਂ ਊਂ ਹੀ ਨਹੀਂ ਜਾਂਦੇ ਨਾਲੇ ਗਾਲਾਂ
ਹਾਂ ਹਾਂ, ਫੇਰ ਖਿੱਚ ਲਈ ਹੋਈ ਜਾਊ ਕਰੀ 4 ਦਿਨਾਂ ਦੀ।
ਐਵੇਂ ਜਾਊ।
ਹੋਰ ਹੁਣ
ਤੂੰ ਲਾਇਆ ਕਰੇਗਾ ਮੇਰੀ ਜੋਤ ਲਾ ਲੇਗਾ,
ਹੈਂ ਤੇਰੀ ਜੋਤ ਬਾਬਾ ਮੈਂ ਕਿਵੇਂ ਲਾਉਂ ਯਾਰ।
ਉਹ ਐਂ ਕੁਛ ਨਹੀਂ ਹੁੰਦਾ, ਮੈਂ ਹੱਥ ਲਾ ਕੇ ਫੜਾ ਦਿਆ ਕਰੂੰ।
ਨਾ ਨਾ ਮੈਂ ਤਾਂ ਆਪਦੇ ਆ ਕੇ ਮੈਨੇ ਤੇਰੇ ਮੂਹਰੇ ਹੱਥ,
ਕੀ ਕਹੀ ਇਹਨਾਂ ਨੂੰ?
ਉਹ ਚੱਲ ਇਹਨੂੰ ਮੈਂ ਆਖਿਆ, ਮੈਂ ਕਿਹਾ ਦੇਖ ਲਾ ਆਪਾਂ ਚੰਗੇ ਨੂੰ ਭੱਜੇ ਫਿਰਦੇ ਹਾਂ, ਮੈਂ ਕਿਹਾ ਲੈ ਗਾਲਾਂ ਦੇਈ ਜਾਂਦਾ।
ਹਾਂ, ਅੱਛਾ, ਹਾਂ, ਚੰਗੇ ਨੂੰ।
ਹਾਂ
ਹਾਂ ਹਾਂ,
ਮੈਂ ਤਾਂ ਆਪਦੇ 7 ਦਿਨ ਮਸਾਂ ਪੂਰੇ ਕੀਤੇ ਬਾਬਾ।
ਚੱਲ ਤੇਰਾ ਬਣਿਆ ਤਾਂ ਮੈਨੂੰ ਦੱਸੀ।
ਮੇਰਾ ਤਾਂ ਬਣੂ, ਮੈਂ ਤਾਂ ਸੱਚੇ ਮਨੋਂ ਆਇਆ, ਅੱਜ ਤੇਰਾ ਬੇੜਾ ਬਹਿ ਗਿਆ।
ਨਹੀਂ ਠੀਕ ਹਾਂ, ਹੁੰਦਾ ਤਾਂ ਸੱਚੇ ਮਨੋਂ ਹੀ ਆ। ਇਹ ਤਾਂ ਭਾਈ ਇਹ ਤਾਂ ਸ਼ਰਧਾ ਨਾਲ ਹੀ ਆ, ਮਨ ਖੜਾਈ ਦੀ ਗੱਲ।
ਸ਼ਰਮ ਨਹੀਂ ਆਉਂਦੀ ਤੈਨੂੰ? ਹਾਂ, ਸ਼ਰਦ। ਹਾਂ, 7 ਦਿਨ ਲਾ ਕੇ ਲਾਸਟਲੇ ਦਿਨ ਧਰ ਦੇ ਮਠਿਆਈ।
ਹਾਂ ਫੇਰ ਹੀ ਪਾਣੀ ਮਿੱਠਾ ਨਿਕਲਦਾ ਹੈ।
ਹਾਂ
ਫੇਰ ਹੀ
ਹਾਂ
ਹਾਂ, ਮੈਨੂੰ
ਸਰਬਤ ਵਰਗਾ ਨਿਕਲਿਆ।
ਹਾਂ
ਦੱਸ ਦੇ ਭਾਂ ਦਾ ਲੜਨਾ ਇੰਨਾ ਔਖਾ, ਮੈਂ ਤੈਨੂੰ ਦੇ ਦੂੰ 500, ਜਾਇਆ ਕਿਸੇ ਪਾਸੇ ਮਰ ਜਾ।
ਉਹ ਕਾਂ ਨੂੰ ਗੰਗਨ ਕਹਿਣੇ ਲਾਈ ਸੀ ਉਹਨਾਂ ਦੇ ਮਿੱਠਾ ਨਹੀਂ।
ਹਾਂ, ਲਾਈ ਸੀ, ਕਿਉਂ ਬੇਇੱਜ਼ਤੀਆਂ ਕਰਾਉਣਾ ਪਿੰਡ 'ਚ?
ਚੱਲ ਚੰਗਾ ਯਾਰ।
ਹਾਂ, ਇਹਦੀ ਤਾਂ ਲਾਜ ਰੱਖ ਲੈ ਜਿਹੜੀ ਆ ਰੱਖੀ ਐ।
ਉਹ ਯਾਰ ਹੈ ਫਿਰ ਜਜਾਈ ਵਾਲੀ ਗੱਲ ਯਾਰ, ਐਦੂ ਬਾਅਦ ਨਾ ਲਾਵਾਂਗੇ।
ਹਾਂ, ਜਿਹਦੇ ਆਈ ਵਾਲੀ ਗੱਲ ਆ।
ਫਿਰ ਲਾਉਂਦੇ ਹੀ ਨਹੀਂ ਆਪਾਂ।
ਹਾਂ,
ਜਦੋਂ ਪਾਲਿਆ ਤੂੰ ਤਾਂ ਨਿਆਣਾ ਹੋਏਗਾ ਉਦੋਂ।
ਮੈਂ ਤੈਨੂੰ ਦੱਸਤੀ, ਜੇ ਇਦੂ ਬਾਅਦ ਨਾਲ ਰਲ ਗਿਆ ਨਾ ਤੇ ਮੈਂ ਤੁਹਾਡੇ ਘਰੇ ਲਾਂਭਾ ਦੇ ਕੇ ਮੈਂ ਤਾਂ ਭਾਈ ਤੁਹਾਡੇ।
ਓਏ ਸਾਡੀ ਤਾਂ ਯਾਰ ਪਹਿਲੇ ਦਿਨੋਂ ਲਿਆ ਯਾਰ, ਤੇ
ਹਾਂ, ਲਿਆ ਜਾ।
ਇਹ ਤਾਂ ਊਂ ਆ ਗਿਆ
ਇਕੱਠੇ ਆਉਣੇ ਜਾਂਦੇ ਆ।
ਹਾਂ, ਮੈਂ ਆਖੂ ਭਾਈ ਸਾਡੇ ਵਾਲੇ ਭਾਈ ਗਾਲ ਤਾਂ ਤੁਹਾਡੇ ਵਾਲੇ ਜਵਾਕ ਨੇ।
ਵਿਚਾਰਾ, ਗਾਲ ਨਹੀਂ ਕਰਤਾ ਯਾਰ।
ਹਾਂ, ਮੈਂ ਤੁਹਾਡੇ ਘਰੇ ਕਹਿ ਕੇ ਆਊਂ ਭਾਈ ਮੁੰਡੇ ਨੂੰ ਵਿਆਹ ਦਿਓ।
ਚੰਗੀਆਂ, ਮੇਰੀ ਗੱਲ ਸੁਣ ਲਾ, ਚੰਗੀਆਂ ਗੱਲਾਂ ਦੱਸਦਾ ਬਾਬਾ ਮੈਨੂੰ।
ਹਾਂ ਹਾਂ
ਹਾਂ ਕੋਈ ਮਾੜੀ ਗੱਲ ਕਹੀ ਤੈਨੂੰ?
ਹਾਂ ਮਾੜੀ ਗੱਲ ਤਾਂ ਇੱਕ ਵੀ ਨਹੀਂ ਕਹਿੰਦਾ।
ਹਾਂ, ਚੰਗੀਆਂ। ਇਹਨੂੰ ਐ ਕਰ, ਸਰਪੰਚ ਨਾ ਬਣਾ ਦਈਏ ਗਾਂ ਨੂੰ।
ਉਹ ਲੈ ਕਿੱਧਰ
ਬਣਾ ਦੇ। ਮੈਂ
ਹਾਂ
ਸਰਪੰਚ ਤੋਂ ਤਾਂ ਉੱਤੋਂ ਨਹੀਂ ਆ ਮੈਂ।
ਖੜ ਜਾ, ਐਂ ਕਰ ਸਰਪੰਚ ਬਣਾ, 100 ਵੋਟ ਮੇਰੀ
ਹਾਂ ਹਾਂ
ਲੈ ਬਸ
ਪੱਕੀ ਇਹਦੇ ਨਾਲ।
ਹਾਂ ਹਾਂ
ਮੈਂ ਆਪੇ ਪਵਾਉਂ,
ਤੇਰੇ
ਹਾਂ
ਮੈਂ ਆਪੇ ਪਵਾਉਂ।
ਮਗਰ 20 ਵੀ ਨਹੀਂ ਭੈਣ ਦਾ ਲੈਣਾ
ਹਾਂ
ਹਾਂ
ਲੰਘ ਰਿਹਾ, ਤੇਰੇ ਮਗਰ 20
ਹਾਂ, ਹੈ ਨਹੀਂ ਤੁਹਾਡੇ
ਹਾਂ
ਵੋਟਾਂ ਵੀ।
ਕੋਲ ਤਾਂ 100 ਤਾਂ ਬੁੜੀ ਹੂ।
ਹਾਂ ਤੇਰੇ ਮਗਰ 20 ਵੋਟਾਂ ਵੀ ਨਹੀਂ ਹੈ।
ਹਾਂ, ਵੀ ਨਹੀਂ।
ਚਾਹੇ ਬੁੜੀਆਂ ਯਾਰ ਸਾਡੇ ਮਗਰ ਤਾਂ
ਹਾਂ ਤੂੰ ਲਾ ਲੈ ਬੁੜੀਆਂ।
ਹਾਂ ਹਾਂ, ਲੈ, ਮੈਂ ਤੁਹਾਡੇ ਵਾਲੇ ਕੰਮ ਨਹੀਂ ਕਰਦਾ।
ਇਹ ਵੀ ਦਮ ਨਾਲ ਲੱਗਦੀਆਂ।
ਦਾਵਨ ਵਾਲਾ। ਹਾਂ, ਲੈ ਦਾਵਨ ਵਾਲਾ ਕੰਮ ਵੇਲੇ ਆਪਣੇ ਗੋਡੇ ਦੁਖਦੇ ਐ।
ਹਾਂ ਗੋਡੇ ਨੂੰ
ਹਾਂ
ਨਾ ਕੰਮ ਹੁਣ ਇਹਨੇ
ਜਿੰਨਾ ਹੁੰਦਾ ਕਰੀ ਜਾਂਦੇ।
ਹਾਂ, ਬੜਾ।
ਘੱਟ ਕੀਤਾ ਟਰੈਕਟਰ ਦਾ ਸਾਰੇ ਹੀ ਇਹ ਕਰਦਾ।
ਹਾਂ ਹਾਂ,
ਹਾਂ
ਉਹ ਜਦੋਂ ਮੈਂ ਉੱਠ ਪਾਉਂਦਾ ਹੁੰਦਾ ਸੀ ਉਦੋਂ ਲੁੱਡੀ ਨੂੰ ਬਟੇ ਨੂੰ ਐਡਾ ਕੁ ਸੀ,
ਮਸ਼ੀਨਾਂ ਬਹੁਤ ਚਲਾਈਆਂ ਨੇ। ਹਾਂ,
ਹਾਂ ਹੁਣ
ਹੁਣ ਭੈਣ ਦੀ ਫੁੱਦੀ
ਨਾ ਨਾ, ਟਰੈਕਟਰ ਕੱਲੇ ਕੀ, ਮਸ਼ੀਨਾਂ ਹੀ ਬਹੁਤ ਚਲਾਈਆਂ ਨੇ।
ਇਹ ਵੱਡਾ ਸਿਆਣਾ ਬਣ ਗਿਆ।
ਕੋਲੀਆਂ ਮਸ਼ੀਨਾਂ ਯਾਰ, ਮੈਂ ਮਰੀ ਜਾਣਾ ਪਕਾਈ।
ਹਾਂ, ਆ ਲੱਤ ਤਾਂ ਹੀ ਐ ਹੋਈ ਆ।
ਇਹਦਾ ਮੈਂ ਯਾਰ ਜਵਾਬ ਪਾ
ਹਾਂ
ਹਾਂ, ਆ ਲੱਤ ਹੈ ਨਾ ਜਿਹੜੀ, ਇਹ ਤਾਂ ਹੀ ਐ ਹੋਈ ਆ।
ਲਿਆ। ਹਾਂ
ਐ ਐ ਐ।
ਉਹ ਕਾਹਨੂੰ ਯਾਰ
ਹਾਂ, ਆਏ ਆ।
ਇਹ ਤਾਂ ਕਲੱਚ ਦੇ ਬ੍ਰੇਕਾਂ ਦੇ ਦਾ ਪਾਉਂਦੀ ਸੀ ਹੋਰ ਭੈਣ ਦੀ।
ਹਾਂ ਹਾਂ ਹਾਂ, ਕਲੱਚ ਕਲੱਚ ਵੱਧਦਾ ਹੁੰਦਾ ਸੀ ਨਾ, ਡਬਲ ਕਲੱਚ ਹੈ।
ਹਾਂ
ਟਰੈਟ ਵਾਲਾ ਚਲਾਇਆ ਹੱਦ ਹੱਦੋਂ ਜ਼ਿਆਦਾ।
ਹਾਂ,
ਉਦੋਂ ਸਾਡੇ ਕੋਲੇ ਹਿੰਦੁਸਤਾਨ ਹੁੰਦਾ, ਉਹ ਭਾਰਾ ਵਾਲਾ ਸੀ।
ਬਹੁਤ। ਹਾਂ, ਮੈਂ ਹੁੰਦਾ ਸੀ ਉਹ ਛੋਟਾ ਇਸੇ ਕੰਮ ਤੇ ਹੀ ਸੀ।
ਹਾਂ, ਵੱਡਾ ਹੋ ਕੇ ਤੂੰ ਨਹੀਂ ਕੋਈ ਕੀਤਾ।
ਹਾਂ ਹਾਂ, ਨਾ ਨਾ, ਇਹਨੇ ਬਹੁਤ ਕੰਮ ਕੀਤਾ ਹੈ।
ਉਹ ਯਾਰ ਇੱਕ ਮੈਂ ਤੈਨੂੰ ਦੱਸਾਂ, ਲੁੱਚੇ ਨੂੰ ਲੁੱਚੇ ਹੀ ਦਿਸੂ।
ਹਾਂ ਹਾਂ, ਸਾਰਾ ਘਰ ਸੀ ਜਿਹੜਾ
ਹਾਂ, ਇਹ ਗੱਲ
ਆਪ ਕਿਹੜੇ ਭੈਣ ਚੋਦ
ਤੀਵੀਆਂ ਨੂੰ ਖਵਾਤਾ। ਆਹ ਕੰਮ ਹਜੇ ਵੀ ਨਹੀਂ ਟਿਕਦਾ।
ਇਹ ਵੱਡਾ ਸਿਆਣਾ ਬਣਿਆ ਫਿਰਦਾ,
ਨੇ ਖਵਾਤਾ
ਹਾਂ,
ਇਹ ਪ੍ਰੀਤੋ ਦੇ ਮਗਰ ਜਾਂਦਾ ਨਹੀਂ ਰਿਹਾ।
ਜਾਂਦਾ, ਉਹਨਾਂ ਨੇ ਟੋਕਰੇ ਥੱਲੇ ਡਾ ਲਿਆ ਸੀ।
ਇਹ ਹਜੇ ਵੀ ਨਹੀਂ ਟਿਕਦਾ।
ਹਾਂ, ਉਹ ਨੰਗਾ ਤੋਂ ਉੱਥੋਂ ਕੱਢ ਕੇ ਲਿਆਂਦਾ।
ਹਾਂ, ਨਾ ਜੇ ਘਰੇ ਪਤਾ ਲੱਗ ਗਿਆ, ਮੈਂ ਦੱਸਾਂ ਫਿਰ ਘਰੇ।
ਹਾਂ ਹੁਣ ਕੋਈ ਪਾਲਿਆ ਫਿਰ ਇੱਥੇ ਪਾ ਜੀ ਕੇ ਜਾਣਾ।
ਹਾਂ,
ਹਾਂ, ਤੂੰ ਆਏ ਘਰ
ਮੈਂ ਤਾਂ ਬਾਬਾ ਜਾਊਂਗਾ।
ਚੰਗਾ ਫਿਰ,
ਨੂੰ ਜਾ ਯਾਰ ਆਪਦੇ।
ਹੈਂ,
ਚੰਗਾ ਫਿਰ
ਹਾਂ
ਚੰਗਾ ਫਿਰ,
ਨਿਗਾਹ ਨਾਲ ਜਾਈ ਮੇਰਾ ਸ਼ੇਰ।
ਹਾਂ, ਜੇ ਕੱਲ ਨੂੰ ਆ ਗਿਆ ਨਾ ਹਿਸਾਬ ਲਾ ਲਈ, ਮੈਂ ਤੈਨੂੰ
ਚੰਗਾ। ਹਾਂ, ਅੱਛਾ, ਚੰਗਾ
ਸ਼ਾਬਾਸ਼।
ਦੱਸਤੀ, ਮੈਂ ਜੰਦਾ ਲਾਉਂ ਇਧਰ।
ਬਾਬਾ।
ਐਂ ਕਰੀ ਓਏ, ਲਾ ਦੀ ਜਿਹੜੀ ਉਹਦਾ ਰਹਿ ਗਈ।
ਹਾਂ, ਵਗ ਜਾ, ਬਹੁਤ ਸੋਹਣਾ ਕੰਮ ਕਰਿਆ। ਹਾਂ,
ਚੰਗਾ
ਨਾ ਮੈਂ ਨਹੀਂ ਲਾ ਕੇ ਆਉਂਦਾ ਬਾਬਾ, ਮੈਂ ਨਹੀਂ ਲਾ ਕੇ
ਆ ਜਾ ਆ ਜਾ।
ਚੱਲ ਦੇਖਾਂਗੇ।
ਆਉਂਦਾ। ਚੰਗਾ, ਆਉਂਦੇ।
ਚੱਲ ਫਿਰ ਮੈਂ ਤਾਂ ਬੈਠ ਕੇ ਚ ਪੈਣਾ। ਹਾਂ ਬੈਠ ਕੇ ਚ।
ਹਾਂ, ਪੈ ਜਾ, ਜੇ ਹੁਣ ਵਗ ਗਿਆ ਸਾਲਾ ਬਣਾ ਲੂੰ।
ਆ ਰਾ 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 ਆ ਰਾ ਰਾ
ਹਾਂ, ਵਗ ਜਾ। ਮੈਂ ਤੁਹਾਡੇ ਘਰੇ ਕਹਿ ਕੇ ਆਊਂ ਭਾਈ ਮੁੰਡਾ ਵਿਆਹ ਦੇ ਤੰਗ ਹੈ,
ਆ ਰਾ ਰਾ।
ਕੁੱਤ ਫਣਾ ਫੜਿਆ।
ਪੈ ਜਾ ਬਾਈ, ਮੈਂ ਤਾਂ ਪੈਣਾ, ਮੈਂ ਤਾਂ ਪੈਣਾ।
ਵਗ ਜਾ ਭੈਣ ਦੀ। ਹਾਂ,
ਕਿਉਂ
ਹਜੇ ਤਾਂ ਤੜਕੇ ਕਰੂੰ ਮੈਂ ਗੱਲ,
ਕਿਉਂ ਰਾਤ ਨੂੰ ਜਲੂਸ ਕੱਢਦਾ
ਤੂੰ ਕੱਢਦਾ ਹੈ। ਤੜਕੇ ਕਰੂੰ ਘਰੇ ਗੱਲ, ਹਜੇ ਖੜ ਜਾ
ਤੂੰ? ਲੌੜਾ ਫੜ ਲਈ ਜਿਹੜਾ ਫੜਨਾ, ਭੈਣ ਦਾ ਸੁੰਬਾ ਦੇਣਾ।
ਜਾ, ਖੜ ਜਾ ਮੇਰੇ ਆ ਸਾਲਿਆ, ਮੈਂ ਆ ਗਿਆ। ਹਾਂ,
ਓਏ ਬਾਗ ਜਾ ਤੂੰ ਕਿਉਂ ਮਾਰਨਾ?
ਤੂੰ ਮਰੇਗਾ ਮੈਥੋਂ।
ਮਾਰੀ ਜਾ ਆਈ ਤੇ ਮਾਰ, ਆਈ ਤੇ ਜਮਾਈ ਦੇ, ਆਈ ਤੇ ਮਾਰ।
ਹਾਂ, ਲੈ ਭੈਣ ਦੀ, ਉਰੇ ਆ ਕੇ ਅੰਦਰ ਕਿਉਂ ਜਾਨਾ?
ਖਾਲਾ ਆਪਣੇ ਮੇਰੇ ਕਮਰੇ 'ਚ ਤੇਰਾ ਮਤਲਬ ਹੈ ਨਹੀਂ ਆਉਂਦਾ।
ਹਾਂ, ਮਤਲਬ ਨਹੀਂ। ਹਾਂ, ਤੂੰ ਰਾਤ ਨੂੰ ਇਸ ਕਮਰੇ 'ਚ ਧੱਕਣ ਤੇ ਬਾਹਰ ਟੱਪ ਜੇ, ਮਤਲਬ ਕਿਉਂ ਨਹੀਂ?
ਮੈਂ ਯਾਰ ਕਿਤੇ ਮਰਜ਼ੀ ਆਪਦਾ ਪਮਾ ਦੇਵਾਂ, ਤੂੰ ਕਿਤੇ ਦੀ ਉੱਤੋਂ ਦੀ ਗੇੜਾ ਖਾ ਕੇ ਆਉਣਾ।
ਹਾਂ, ਆਏ ਕਿਵੇਂ ਜਾਵੇਂ? ਆਉਂਗਾ। ਹਾਂ, ਤੜਕੇ ਦਾੜੀ ਮੀ ਉਰੇ ਉਰੇ ਹੋਗਾ ਭੈਣ ਦੀ।
ਲੌੜਾ ਫੜ ਲਈ ਲੈ ਮਾਰੀ ਜਾਨਾ। ਕਿੱਥੇ ਤੂੰ 11 ਵਜੇ ਉੱਠ ਕੇ ਗਿਆ?
ਹਾਂ ਹਾਂ, ਪਿੰਡ 'ਚ ਦਾੜੀਆਂ ਮੇਰੀਆਂ ਪਟਾਏਗਾ ਤੜਕੇ।
ਭੈਣ ਫੁੱਦੀ ਦੇ ਆਰੀ ਨਾਲ ਟੱਟੇ ਨਾ ਤੇਰੇ ਜੜ ਚੋਂ ਵੱਡੇ, ਮੈਨੂੰ ਜਾਣੇਗਾ ਕੀ?
ਲਾ ਆ ਲੋਟ ਮਾ, ਆ ਜਾ ਆ ਜਾ ਆ ਜਾ
ਹਾਂ ਤੂੰ ਮੈਨੂੰ ਜਾਣੇਗਾ ਕੀ? ਤੂੰ ਉਰੇ ਹੋਗਾ, ਤੇਰਾ ਬੇੜਾ ਬਈ ਤੇਰਾ
ਉਰੇ ਆ ਮੇਰੇ ਆ ਸਾਲਿਆ,
ਫੁੱਦੀ ਦੇ ਜੜ ਚੋਂ ਚੱਕ ਦੂੰ।
ਵਗ ਜਾ।
ਹਾਂ ਮੇਰਾ ਨਵਾਂ ਪਲਾਸਟਰ ਕੋਰਾਂ ਭਰੇਗਾ, ਤੇਰਾ ਬੇੜਾ ਬਹਿ ਗਿਆ ਤੇਰਾ ਖੁੰਡੇ ਨਾਲ।
ਹਾਂ, ਹੁਣੇ ਬੰਨ ਦੂੰ ਕੋਰਾਂ।
ਭੈਣ ਚੋਦਾ ਬਾਂਦਰ ਮੂੰਹਿਆਂ ਜਾਨਾ ਕਿ ਨਾ ਤੂੰ।
ਹਾਂ ਹਾਂ, ਮੈਂ ਆ ਗਿਆ, ਖੜ ਜਾ ਮੇਰੇ ਆ ਸਾਲਿਆ, ਇੱਧਰ ਹੀ ਆ ਗਿਆ।
ਚੰਗਾ ਬਾਈ ਫਿਰ ਪੈਣਾ ਮੈਂ ਤਾਂ।
ਨਾ ਨਾ, ਖੜ ਜਾ।
ਨਾ ਬਾਈ ਪੈ ਗਿਆ, ਮੈਂ ਤਾਂ ਪੈ ਗਿਆ।
ਨਹੀਂ ਨਹੀਂ, ਤੂੰ ਪੈਂਦਾ ਨਹੀਂ।
ਨਾ ਪੈਣਾ, ਧਰਮੋ ਧਰਮ ਦੀ ਗੱਲ ਆ, ਮੈਂ ਤਾਂ ਹੱਸਦਾ ਤੇਰੇ ਨਾਲ ਹੱਸਦਾ ਸੀ।
ਹਾਂ, ਨਹੀਂ ਨਹੀਂ, ਹੁਣ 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 ਦੱਸ।
ਉਹ ਕਾਹਨੂੰ ਕਾਹਨੂੰ ਯਾਰ ਚੌੜ ਕਰੀ ਜਾਂਦਾ ਯਾਰ।
ਹਾਂ, ਆ ਫੜਾ ਆ ਰਹੀ ਆ, ਫੜ ਦੇ ਲਾ।
ਨਾ ਪੈਣਾ, ਮੈਂ ਤਾਂ ਪੈਣਾ, ਮੈਂ ਤਾਂ ਪੈਣਾ।
ਆ ਆ ਜਾ,
ਡਬਲੀ ਵਾ ਓਏ
ਆ ਰੀ ਚਲਾ ਲਾ।
ਕੰਜਰ ਦਾ ਕਨਾਲੇ ਹੀ ਪਾ ਡਬਲ।
ਹਾਂ, ਇੱਧਰ ਕਿਉਂ ਵੜਦਾ ਹੁਣ?
ਨਾ ਮੈਂ ਤਾਂ ਪੈਣਾ ਭਰਾਵਾ, ਅੱਗੇ ਲੇਟ ਹੋ ਗਏ।
ਪੈਨਾ ਲੇਟ ਹੋ ਗਏ, ਪੈ ਜਾ।
ਹਜੇ ਤਾਂ ਧੜਕੇ ਘਰੋਂ ਘਰੇ ਗੱਲ।
ਹਾਂ, ਮੈਂ ਤਾਂ ਪਾਈਆਂ ਪ੍ਰੀਤੋਂ ਵੀ ਨਹੀਂ ਜਾਇਆ ਹੀ ਫਿਰ।
ਉਹ ਤੇਰੀ ਭੈਣ ਦੀ।
ਮੈਂ ਉਹ ਗੱਲ ਕਰਦਾ ਵੀ ਪੈ ਜਾ।
ਹਾਂ, ਤੂੰ ਕੀ ਕਰਦਾ ਫਿਰਦਾ ਇੱਥੇ ਦੀਵੇ ਦੇ? ਬਹੁਤ ਸੋਹਣਾ ਲੱਗਦਾ ਹੈ।
ਓ ਯਾਰ, ਮੈਂ ਤਾਂ ਬੋਰ ਵਾਸਤੇ ਲਾਉਂਦਾ ਸੀ।
ਹਾਂ, ਹਜੇ ਕੋਈ ਕਸਰ ਰਹਿ ਗਈ?
ਚੱਲ ਨਾ ਲਾਵਾਂਗੇ, ਮੈਨੂੰ ਤਾਂ ਕੀ ਆ।
ਹਾਂ, ਇਹ ਕੰਮ ਵੇਲੇ ਤੂੰ ਤੜਕੇ ਨੀਰਾ ਕਹਦੇ ਦੁਖਦੇ ਮੇਰੇ ਗੋਡੇ ਦੁਖਦੇ ਐ।
ਉਹ ਤਾਂ ਫਿਰ ਦੁਖਦੇ ਹੀ ਆ ਯਾਰ।
ਤੇ ਹੁਣ ਨਹੀਂ ਦੁਖਦੇ? ਕਿੱਥੇ ਚੱਲ ਕੇ ਗਿਆ ਤੂੰ?
ਖੇਤੀ ਵਾਸਤੇ ਬੰਦਾ 100 ਤਰਲੇ।
ਹਾਂ, ਖੇਤੀ ਵਾਸਤੇ ਨਹੀਂ।
ਉਹ ਚੱਲ ਕਿਵੇਂ ਹੀ ਲਾ ਲਾ ਯਾਰ, ਕਿਉਂ ਜਲੂਸ ਕੱਢਿਆ ਪਏ ਜਾਂ ਪਰੇ।
ਹਾਂ ਹਾਂ, ਜਲੂਸ ਕੱਢਿਆ
ਅੱਧੀ ਰਾਤ ਲੋਕ ਉੱਠੇ ਫਿਰਦੇ ਆ।
ਤੂੰ ਕੱਢਦਾ ਜਲੂਸ, ਤੂੰ ਉਠਾਇਆ।
ਉਹ
ਮੈਨੂੰ ਕੀ ਲੋੜ ਸੀ ਮਗਰ ਆਉਂਦੀ ਨਾ ਜਾਂਦਾ ਇੱਥੋਂ।
ਪਾਈ ਜਾ ਯਾਰ, ਮੈਥੋਂ ਨਾ ਬੋਲੀ ਦਾ ਨਹੀਂ।
ਹਾਂ, ਹੁਣ ਕਿਉਂ ਬੋਲੀ ਦਾ? 3 ਦਿਨ ਰਹਿ ਗਏ, ਲਾ ਆਈ।
ਨਾ, ਆਪਾਂ ਨਹੀਂ ਲਾਉਂਦੇ ਭਰਾਵਾ।
ਹਾਂ, ਨਾ ਮੈਂ ਲਵਾਉਂਗਾ ਕੋਈ ਨਹੀਂ।
ਲੈ ਬਈ ਆਰੀ ਧਰਦੀ ਇੱਧਰ ਕਹਾਂ।
ਮੁੰਡ ਚ ਲੈ ਲੈ ਕਰੀ।
ਉਹ ਗੱਲ ਕਰਦਾ।
ਹਾਂ ਆਰੀ ਪਾਈ ਜਾ ਮੇਰੇ ਆ ਸਾਲਿਆ।
ਪਾਈ ਜਾ ਪਾਈ ਜਾ।